ਸਾਡੇ ਵਰਕਰ ਨੂੰ ਕਿਤੇ ਟੈਲੀਫੋਨ ਵੀ ਕਿਸੇ ਨੇ ਕੰਨ ਨਾਲ ਲਾਤਾ ਨਾ, ਤੇ ਜੇ ਮੈਂ ਹੈਗਾ ਇੱਥੇ ਸਾਡੇ ਗਵਾਂਢ, ਮੈਂ ਤੇ ਵੈਸੇ ਉਹਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ, ਮੈਨੂੰ ਆਂਦੇ ਸੀ ਨਾਂ ਨਾ ਲਿਓ। ਮਜੀਠੇ ਹਲਕੇ ਦੀ ਬੀਬੀ ਆ ਤੇ ਆਂਦੇ ਜੀ ਅਸੀਂ ਧਰਮੀ ਫੌਜੀ ਆ। ਮੈਂ ਅੱਜ ਦੱਸ ਦਿਆਂ ਠੋਕ ਵਜਾ ਕੇ, ਤੇ ਅੱਜ ਜਿਹੜਾ ਅਕਾਲੀ ਦਲ ਇੱਥੇ ਅਨਾਉਂਸ ਕਰਕੇ ਗਿਆ, ਜਿਹੜਾ ਕੈਂਡੀਡੇਟ ਇੱਥੇ ਅਨਾਉਂਸ ਕਰਕੇ ਗਿਆ ਆ, ਮੈਂ ਮੀਡੀਆ ਨੂੰ ਵੀ ਦੱਸਣਾ ਚਾਹੁੰਦਾ, ਪਤਾ ਇਹਨਾਂ ਸਾਰਿਆਂ ਨੂੰ ਆ, ਭਰਾਵਾਂ ਨੂੰ, ਵੈਸੇ ਹੈ ਤੇ ਮੇਰੇ ਭਰਾ ਆ ਤਰਨਤਾਰਨ ਵਾਲੇ ਵੀ ਤੇ ਅੰਮ੍ਰਿਤਸਰ ਵਾਲੇ ਵੀ, ਪਰ ਲਿਖਦਾ ਕੋਈ ਨਹੀਂ। ਲਓ ਮੈਂ ਅੱਜ ਦੱਸ ਦਿਆਂ ਠੋਕ ਵਜਾ ਕੇ, ਤੇ ਅੱਜ ਇਹ ਵੀ ਗੱਲ ਕਰਦੇ ਆ, ਅੱਜ ਦੀ ਸਟੇਜ ਮੈਂ ਉਡੀਕਣ ਡਿਆ ਸਾਂ, ਜੇ ਕਿਸੇ ਨੇ ਸਾਡੇ ਵਰਕਰ ਨੂੰ ਕਿਤੇ ਟੈਲੀਫੋਨ ਵੀ ਕਿਸੇ ਨੇ ਕੰਨ ਨਾਲ ਲਾਤਾ ਨਾ, ਤੇ ਜੇ ਮੈਂ ਬਾਰਡਰ ਵਾਲੀਆਂ ਤਾਰਾਂ ਪਾਰ ਨਾ ਕਰਾਤੀਆਂ ਤੇ ਤਾਂ ਗੱਲ ਕਰਿਓ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਇਹ ਅੱਜ ਮੈਂ ਐਵੇਂ ਨਹੀਂ ਕਹਿੰਦਾ ਹੁੰਦਾ, ਜੇ ਲੱਤ ਲਾਈ ਆ ਤੇ ਠੋਕ ਕੇ ਲਾਈ ਆ। ਸੀਐਮ ਸਾਹਿਬ, ਇਹ ਜਿਹੜੀਆਂ ਅਨਾਉਂਸਮੈਂਟਾਂ ਕਰਕੇ ਗਏ, ਇੰਜ ਕਿਤੇ ਟਿਕਟਾਂ ਦੀਆਂ ਅਨਾਉਂਸਮੈਂਟਾਂ ਹੁੰਦੀਆਂ ਨੇ? ਮੇਰਾ ਖਿਆਲ ਆ ਸੁਖਬੀਰ ਸਿੰਘ ਬਾਦਲ ਨੂੰ ਆਪ ਨੂੰ ਨਹੀਂ ਪਤਾ ਹੋਣਾ ਮੈਂ ਟਿਕਟ ਕਿਹਨੂੰ ਦੇ ਚੱਲਿਆ। ਉਹ ਮਜੀਠੇ ਹਲਕੇ ਦੀ ਬੀਬੀ ਆ ਤੇ ਆਂਦੇ ਜੀ ਅਸੀਂ ਧਰਮੀ ਫੌਜੀ ਆ। ਮੈਂ ਕਿਹਾ ਧਰਮੀ ਫੌਜੀ ਮਜੀਠੇ ਤੋਂ ਉੱਠ ਕੇ ਆ ਕੇ ਤੇ ਧਰਮੀ ਫੌਜੀ ਇੱਥੋਂ ਦੇ ਘੱਟ ਨੇ ਆ? ਮੈਨੂੰ ਤੇ ਕੱਲ ਪਰਸੋਂ ਆ ਪੰਡੋਰੀਆਂ ਵਾਲੇ ਮਿਲਾ ਕੇ ਗਏ ਧਰਮੀ ਫੌਜੀ, ਉਹ ਆਂਦੇ ਜੀ ਲਿਸਟ ਕਢਾਈ ਆ 900 ਬੰਦੇ ਦੀ, 900 ਬੰਦੇ ਦੀ, 900 ਬੰਦੇ ਤੇ ਸੀਐਮ ਸਾਹਿਬ ਉਹਦਾ ਨਾਂ ਹੀ ਹੈ ਨਹੀਂਗਾ, ਕਿਤੇ ਨਾਂ ਜ਼ਿਕਰ ਹੀ ਨਹੀਂ ਆਉਂਦਾ ਵੀ ਉਹ ਧਰਮੀ ਫੌਜੀ ਆ। ਆ ਹੈਗਾ ਇੱਥੇ ਸਾਡੇ ਗਵਾਂਢ, ਮੈਂ ਤੇ ਵੈਸੇ ਉਹਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ, ਮੈਨੂੰ ਆਂਦੇ ਸੀ ਨਾਂ ਨਾ ਲਿਓ। ਆ ਗਵਾਂਢੀ ਜਿਹਨੂੰ ਆਂਦੇ ਕਿ ਇੱਕ ਕਹਾਵਤ ਬਣੀ ਆ।